ਆ ਜਾਓ ਜੀ, ਆ ਜਾਓ। ਆਸ਼ੂ ਜੀ ਕਹਿਣਾ ਚਾਹੁੰਦੇ ਕੁਛ? ਆਸ਼ੂ ਜੀ, ਇਸ ਵੇਲੇ ਭਾਰਤ ਭੂਸ਼ਣ ਆਸ਼ੂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ। ਅਫਸਰ ਇਸ ਵਕਤ ਕੋਰਟ ਦੇ ਵਿੱਚ ਕਿ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਲੈ ਕੇ ਜਾ ਰਹੇ ਨੇ, ਨਾਲ ਹੀ ਈਡੀ ਦੇ ਵਕੀਲ ਵੀ।
ਹੁਣ ਕੋਰਟ ਦੇ ਵਿੱਚ ਜਿਹੜਾ ਲੈ ਕੇ ਆਏ ਨੇ, ਲੰਬੀ ਸਮੇਂ ਤੇ ਜਿਹੜਾ ਇਹ ਰਿਮਾਂਡ ਆ ਉਹਨਾਂ ਨੂੰ ਮਿਲਿਆ ਹੈ ਤੇ ਉਸ ਤੋਂ ਬਾਅਦ ਕੀ ਜੱਜ ਸਾਹਿਬ ਦੇ ਅੱਗੇ ਈਡੀ ਦੇ ਅਫਸਰਾਂ ਵੱਲੋਂ ਪੇਸ਼ ਕੀਤੀ ਜਾਂਦੀ ਹੈ।
ਦਿਖਾ ਰਹੇ ਹਾਂ ਜਲੰਧਰ ਸੈਸ਼ਨ ਕੋਰਟ ਦੇ ਜਿੱਥੇ ਇਸ ਵਕਤ ਲੈ ਕੇ ਆਏ ਨੇ। ਇਸ ਮਾਮਲੇ ਦੇ ਵਿੱਚ ਕੀ ਜਾਂਚ ਨਿਕਲੀ ਹੈ, ਕਿਸ ਤਰੀਕੇ ਦਾ ਮਾਮਲਾ ਰਿਹਾ ਹੈ? ਆਸ਼ੂ ਜੀ ਕਹਿਣਾ ਚਾਹੁੰਦੇ ਕੁਛ? ਆਸ਼ੂ ਜੀ, ਇਸ ਵੇਲੇ ਭਾਰਤ ਭੂਸ਼ਣ ਆਸ਼ੂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ।
ਉਹਨਾਂ ਨੂੰ ਕੋਰਟ ਦੇ ਵਿੱਚ ਜਿਹੜੇ ਲੈ ਕੇ ਗਏ ਨੇ। ਪੰਜ ਦਿਨਾਂ ਦੇ ਰਿਮਾਂਡ ਤੋਂ ਬਾਅਦ ਫਿਰ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਜਲੰਧਰ ਕੋਰਟ ਦੇ ਵਿੱਚ ਲੈ ਕੇ ਆਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਹੜੇ ਭਾਰਤ ਭੂਸ਼ਣ ਆਸ਼ੂ ਹੈ ਇਸ ਗੱਡੀ ਦੇ ਵਿੱਚ ਨੇ। ਪਰ ਜੋ ਪਿਛਲੇ ਦਿਨ ਪਹਿਲੇ ਸੱਤ ਦਿਨ ਦਾ ਰਿਮਾਂਡ ਮੰਗਣ ਤੋਂ ਬਾਅਦ ਫਿਰ ਪੰਜ ਦਿਨ ਦਾ ਰਿਮਾਂਡ ਮੰਗਿਆ ਜਾਂਦਾ। ਪੰਜ ਦਿਨ ਦੇ ਰਿਮਾਂਡ ਤੋਂ ਬਾਅਦ ਜੋ ਭਾਰਤ ਭੂਸ਼ਣ ਆਸ਼ੂ ਨੂੰ ਦੇ ਵਿੱਚ ਕਿਹੜਾ ਲੈ ਕੇ ਆਏ ਨੇ, ਲੰਬੀ ਸਮੇਂ ਤੇ ਇਹ ਰਿਮਾਂਡ ਹੈ ਉਹਨਾਂ ਨੂੰ ਮਿਲਿਆ ਹੈ ਤੇ ਉਸ ਤੋਂ ਬਾਅਦ ਕੀ ਅੱਜ ਜੱਜ ਸਾਹਿਬ ਦੇ ਅੱਗੇ ਈਡੀ ਦੇ ਅਫਸਰਾਂ ਵੱਲੋਂ ਪੇਸ਼ ਕੀਤੀ ਜਾਂਦੀ ਹੈ, ਜਿਸ ਦੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਭਾਰਤ ਭੂਸ਼ਣ ਆਸ਼ੂ ਇਹ ਜੋ ਹੈ ਉਹਨਾਂ ਨੂੰ ਹੁਣ ਕੋਰਟ ਦੇ ਵਿੱਚ ਲੈ ਕੇ ਜਾ ਰਹੇ ਨੇ, ਜੋ ਪੰਜ ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਤੁਸੀਂ ਦੇਖ ਰਹੇ ਹੋ ਭਾਰਤ ਭੂਸ਼ਣ ਆਸ਼ੂ। ਇਸ ਬਾਰੇ ਅਸੀਂ ਭਾਰਤ ਭੂਸ਼ਣ ਆਸ਼ੂ ਜੀ ਕੀ ਕਹਿਣਾ ਚਾਹੁੰਦੇ ਹੋ? ਤਸਵੀਰਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਕਿਹੜੇ ਆ ਉਹਨਾਂ ਨੂੰ ਕੋਰਟ ਦੇ ਵਿੱਚ ਕਿਹੜੇ ਲੈ ਕੇ ਗਏ ਨੇ ਪੰਜ ਦਿਨ ਦੇ ਰਿਮਾਂਡ ਤੋਂ ਬਾਅਦ। ਜੋ ਪਹਿਲੇ ਸੱਤ ਦਿਨ ਦਾ ਰਿਮਾਂਡ ਮਿਲਦਾ ਹੈ ਤੇ ਉਸ ਤੋਂ ਬਾਅਦ ਲੰਬੀ ਬਹਿਸ ਕਿਹੜੀ ਹੈ ਜੱਜ ਸਾਹਿਬ ਦੇ ਅੱਗੇ ਵਕੀਲ ਐਡਵੋਕੇਟ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਕਿਹੜਾ ਇਹ ਪੰਜ ਦਿਨ ਦਾ ਰਿਮਾਂਡ ਜੱਜ ਸਾਹਿਬ ਵੱਲੋਂ ਸੁਣਾਇਆ ਜਾਂਦਾ ਹੈ ਤੇ ਪੰਜ ਦਿਨ ਪੰਜ ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਸਵੇਰੇ ਜੋ ਹੈ ਭਾਰਤ ਭੂਸ਼ਣ ਆਸ਼ੂ ਨੂੰ ਕੋਰਟ 'ਚ ਲਿਆਂਦਾ। ਦੇਖਣਾ ਹੋਏਗਾ ਜੱਜ ਸਾਹਿਬ ਵੱਲੋਂ ਕੀ ਆਰਡਰ ਆਉਂਦੇ ਨੇ, ਇਸ ਦੇ ਬਾਰੇ ਕਿਹੜਾ ਕੀ ਨਤੀਜੇ ਕਿਹੜੇ ਨਿਕਲਦੇ ਨੇ। ਲੰਬੀ ਬਹਿਸ ਕਿਹੜੀ ਹੈ ਐਡਵੋਕੇਟ ਵੱਲੋਂ ਹੁੰਦੀ ਹੈ ਤੇ ਜੱਜ ਸਾਹਿਬ ਦੀ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਸ ਕੋਰਟ ਦੀਆਂ। ਭਾਰਤ ਭੂਸ਼ਣ ਆਸ਼ੂ ਨੂੰ ਹੁਣ ਕੋਰਟ ਦੇ ਵਿੱਚ ਲੈ ਕੇ ਆਏ ਨੇ ਤੇ ਲੈ ਕੇ ਜੋ ਹੈ ਉਸ ਜੱਜ ਸਾਹਿਬ ਦੇ ਅੱਗੇ ਪੇਸ਼ ਕੀਤਾ ਜਾਏਗਾ। ਕਿ ਈਡੀ ਵੱਲੋਂ ਫਿਰ ਦੁਬਾਰਾ ਤੋਂ ਰਿਮਾਂਡ ਮੰਗਿਆ ਜਾਂਦਾ ਹੈ ਜਾਂ ਨਹੀਂ ਮੰਗਿਆ ਜਾਂਦਾ, ਇਸ ਬਾਰੇ ਜੱਜ ਸਾਹਿਬ ਹੀ ਦੱਸਣਗੇ। ਬਾਕੀ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਤੁਹਾਨੂੰ ਇਹ ਕੋਰਟ ਦੇ ਵਿੱਚ ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਪਹਿਲੇ ਸੱਤ ਦਿਨ ਦੇ ਰਿਮਾਂਡ ਤੋਂ ਬਾਅਦ ਫਿਰ ਪੰਜ ਦਿਨ ਦਾ ਈਡੀ ਵੱਲੋਂ ਰਿਮਾਂਡ ਮੰਗਿਆ ਜਾਂਦਾ ਹੈ ਤੇ ਪੰਜ ਦਿਨ ਦੇ ਰਿਮਾਂਡ ਜੋ ਸੱਤ ਦਿਨ ਦੇ ਰਿਮਾਂਡ ਮੰਗਿਆ ਜਾਂਦਾ ਤੇ ਪੰਜ ਦਿਨ ਦਾ ਮਿਲਦਾ ਤੇ ਚੰਗੀ ਲੰਬੀ ਕਿਹੜੀ ਹੈ ਬਹਿਸ ਹੁੰਦੀ ਹੈ, ਲੰਬਾ ਸਮੇਂ ਕਿਹੜਾ ਜੱਜ ਸਾਹਿਬ ਦੇ ਅੱਗੇ ਇਹ ਹੁੰਦਾ ਤੇ ਇਸ ਬਾਰੇ ਜੋ ਹੈ ਭਾਰਤ ਭੂਸ਼ਣ ਆਸ਼ੂ ਦੇ ਐਡਵੋਕੇਟ ਵੱਲੋਂ ਜੋ ਉਹਨਾਂ ਨੂੰ ਵੱਡੇ ਕਿਹੜੇ ਉਹਨਾਂ ਵੱਲੋਂ ਜੋ ਮੰਗ ਰੱਖੀ ਗਈ ਸੀ, ਇਹ ਉਸ ਤੋਂ ਬਾਅਦ ਕਿਹੜੇ ਈਡੀ ਵੱਲੋਂ ਵੱਡੇ ਕਿਹੜੇ ਖੁਲਾਸੇ ਕੀਤੇ ਗਏ ਸੀ ਤੇ ਉਸ ਤੋਂ ਬਾਅਦ ਜੱਜ ਸਾਹਿਬ ਵੱਲੋਂ ਉਹਨਾਂ ਨੂੰ ਪੰਜ ਦਿਨ ਦਾ ਰਿਮਾਂਡ ਦਿੱਤਾ ਗਿਆ। ਪੰਜ ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਫਿਰ ਈਡੀ ਕਿਹੜੀ ਹੈ ਉਹ ਕੋਰਟ ਦੇ ਵਿੱਚ ਲੈ ਕੇ ਆਈ ਹੈ। ਕੀ ਇਸ ਰਿਮਾਂਡ ਦੁਬਾਰਾ ਜੱਜ ਸਾਹਿਬ ਵੱਲੋਂ ਮਿਲਦਾ ਜਾਂ ਨਹੀਂ? ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।